ਭੰਗੜਾ ਨਾ ਪਾਵਾਂ।
ਪਿੱਛੇ ਰਹਿ, ਪਿੱਛੇ ਰਹਿ, ਪਿੱਛੇ ਰਹਿ।
ਪਿੱਛੇ ਟਿਊਬ ਵੀ ਦਿੱਤੀ ਹੋਈ, ਸਾਰਾ ਕੁਝ ਦਿੱਤਾ ਹੋਇਆ। ਪੂਰਾ ਇੱਕ ਨੰਬਰ ਵਿਊ ਹੋ ਬਾਈ ਐਨ। ਕਿਸੇ ਨਾ ਸਵਿਟਜ਼ਰਲੈਂਡ ਦੇ ਸ਼ਹਿਰ ਦਾ ਭੁਲੇਖਾ ਪਾਉਂਦਾ ਇਹ ਸ਼ਹਿਰ ਵੀ। ਹਾਂ, ਜੋਬਨ ਵਧੀਆ ਕਰਦਾ ਉਹ ਦੇਖ। ਮਨਕੀਰਤ, ਦਿਖਾਈ ਦਾ। ਉਹ ਬੱਲੇ, ਬਰਾਵੋ। ਉਹ ਸਾਹਮਣੇ। ਹਾਂਜੀ ਬੱਚੇ, ਹੋ ਗਏ ਰੈਡੀ? ਚਲ ਆ ਜਾਓ ਫਿਰ, ਰਸਮ ਚੱਲੀਏ ਪੁੱਤ। ਬੈਠੇ ਗੱਡੀ 'ਚ, ਆ ਜਾਓ। ਜਮ।
ਪਾਪਾ, ਮਨਕੀਰਤ ਆਪਣੀ ਨਾਲ ਬੈਠ।
ਮਨਕੀਰਤ ਬੈਠਣਾ ਗੱਡੀ 'ਚ?
ਹਾਂ।
ਚਲ ਆ ਜਾਓ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨਵੀਂ ਵੀਡੀਓ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਆਪਣੇ ਕੋਲ ਆਏ ਵੇ ਰਿਸ਼ਤੇਦਾਰ ਕਰਮੋਨੇ ਤੋਂ ਤੇ ਬਰੇਸ਼ੀਆ ਤੋਂ। ਹੁਣ ਚੱਲੇ ਅਸੀਂ ਘੁੰਮਣ ਲੇਕ ਦੇ ਉੱਤੇ, ਜਿਹੜੀ ਕਿ ਹੈਗਾ ਇੱਥੋਂ 50 ਕੁ ਮਿੰਟ ਦਾ ਰਸਤਾ। ਤੇ ਥੋੜ੍ਹਾ ਜਿਹਾ ਅੱਗੇ ਜਾ ਕੇ ਤੁਹਾਡੇ ਨਾਲ ਮਿਲਦੇ ਆ। ਜੋ ਕੁਝ ਵੀ ਅੱਜ ਹੁੰਦਾ ਹੋਇਆ, ਸਾਰਾ ਕੁਝ ਤੁਹਾਨੂੰ ਦਿਖਾਵਾਂਗੇ। ਤੇ ਮਿਲਦੇ ਆ ਥੋੜ੍ਹਾ ਜਿਹਾ ਅੱਗੇ ਜਾ ਕੇ। ਮਾਮੂ ਨੂੰ ਦੇਖ ਪੁੱਤ। ਚੱਲ ਚੱਲ। ਹੈਂ? ਗੱਡੀ ਆਉਂਦੀ ਹੈ। ਇੱਕ ਹੁਣ ਬੰਦਾ ਦਿਖਾਉਣਾ, ਇੱਕ ਹੋਰ, ਮਨਕੀਰਤ ਸਿੰਘ। ਇਹ ਵੀ ਬਹੁਤ ਸ਼ਰਾਰਤੀ ਬੰਦਾ ਹੈ ਨਾ। ਇੱਧਰ ਨੂੰ ਸੱਤੀ, ਉਹ ਸੱਤੀ, ਇੱਧਰ ਨੂੰ ਜਿੰਨਾ ਮਰਜ਼ੀ ਜਾਈ ਜਾਓ, ਬਸ ਆਹ ਲੋਕੇਸ਼ਨ ਦੇਖਣ ਵਾਲੀ ਹੀ ਆ। ਪਹਾੜ ਬੜੇ ਘੈਂਟ ਆ ਯਾਰ। ਲੋ ਜੀ, ਆਪਾਂ ਆਪਣੀ ਲੋਕੇਸ਼ਨ ਤੇ ਆ ਗਏ ਆ ਜਿੱਥੇ ਆਉਣਾ ਸੀ। ਇਹ ਹੈਗੀ ਆ ਈਦਨੇ ਚ ਪੈਂਦੀ ਹੈ ਜੀ ਲਾਗੋ। ਬਾਕੀ ਇਹਦੀ ਪੂਰੀ ਇਨਫੋਰਮੇਸ਼ਨ ਮੈਂ ਇੱਥੋਂ ਥੋੜ੍ਹੀ ਤੁਹਾਨੂੰ ਅੱਗੇ ਜਾ ਕੇ ਦਿੰਨਾ। ਇਹ ਹੈਗਾ ਬਾਠ ਸਾਹਿਬ ਤੇ ਇੱਧਰ ਹੈਗੇ ਭੰਗੂ ਸਾਹਿਬ। ਤੇ ਮਿਲਦੇ ਆ ਤੁਹਾਨੂੰ ਲੇਕ ਦੇ ਵਿੱਚ ਜਾ ਕੇ। ਵੀ ਆਉਣਾ ਹੋਇਆ ਬਾਈ ਤੁਸੀਂ ਆਹ ਬਾਰ ਭਰ ਕੇ ਆ ਜਿਓ, ਸਾਹਮਣੇ ਆਹ ਬਾਰ ਆ। ਤੇ ਇੱਥੇ ਤੁਹਾਨੂੰ ਸਾਹਮਣੇ ਆ ਮਿਲ ਜਾਣੀ ਉਰੇ ਬੋਟ ਵਗੈਰਾ। 1 ਘੰਟੇ ਦੇ ਲੈਂਦੇ ਨੇ ਇਹ 9 ਯੂਰੋ। ਆ ਪੂਰੀ ਦਿੱਤੀ ਉਹਨਾਂ ਨੇ ਇਨਫੋਰਮੇਸ਼ਨ। 2 ਘੰਟਿਆਂ ਦੇ 15 ਯੂਰੋ ਆ। ਤੇ ਬੰਦਾ ਹੈ ਨਹੀਂ ਹਜੇ ਇਹਨਾਂ ਦਾ ਉਰੇ, ਵੇਟ ਕਰਨੀ ਪੈਣੀ ਥੋੜ੍ਹੀ ਜਿਹੀ। Ciao.
Cosa ti serve?
Questi due. Quanti siete posso?
Quanti siete voi?
Nove.
Due.
Con bambini però.
Due.
Con bambini, sì.
Documento l'hai già dato?
Già dato, sì.
Già dato?
Loro hanno detto che quando torni paga.
Sì. Vieni.
Posso prendere questi?
Eh?
Per bambini?
Allora, i No, non bisogna fare bagno.
Perché non capace. No, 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 sì, sì.
Seduti, fermi.
Sì.
Capito?
Sì.
Questo
ਜੋਬਨ ਦੇ ਜਾਕਟ ਪਾਉਣ ਲੱਗੇ ਆ, ਕਿਉਂਕਿ ਸੇਫਟੀ ਬਾਈ ਜ਼ਰੂਰੀ ਆ, ਕਿ ਨਹੀਂ? ਕਈ ਵਾਰ ਬੱਚੇ ਕੋਈ ਇਲਤ ਕਰ ਦਿੰਦੇ ਆ।
ਹਾਂ, ਲਾ ਦੇ ਬੈਲਟਾਂ ਇਹਨਾਂ ਦੇ। ਹਾਂ।
E te, poi l'altro è grande. Eh?
Sì.
Vai, allaccialo. Venite con me. Vieni.
ਇਹਦੇ ਵੀ ਪਵਾ ਦਿਓ, ਹਰਪ੍ਰੀਤ ਦੇ ਵੀ। ਨਾ ਪਵਾ ਹੀ ਲਓ। ਆ ਪਾ ਲਓ ਚੱਕ ਕੇ ਤੁਸੀਂ ਆਪੇ। ਕਿੱਦਾਂ ਜਾਕਟਾਂ ਬੜੇ ਚਾਅ ਨਾਲ ਪਾਉਂਦੇ ਆ ਤਾਂ। ਤੇ ਆ ਬਾਈ ਲੇਕ ਆ ਸਾਹਮਣੇ, ਵਿਊ ਬਹੁਤ ਸੋਹਣਾ ਇੱਥੇ, ਬਹੁਤ ਸੋਹਣੀ ਲੇਕ ਆ। ਯਾਨੀ ਐਡੀ ਬੜੀ ਨਹੀਂ ਹੈਗੀ, ਛੋਟੀ ਓ ਆ। ਇੱਧਰ ਨੂੰ ਪਿੱਛੇ ਨੂੰ ਕਾਫੀ ਲੰਬੀ ਹੈ ਜਾਣੀ ਕਿ।
Allora, i due bambini assieme qua, eh.
ਆ ਜਾ, ਉਹ ਲਿਆ ਫੋਨ ਰੱਖ ਦੋ ਉੱਥੇ। ਹਾਂ, ਐ ਪਰ ਬਹਿ ਜਾ ਉਰੇ ਕੁਰਸੀ ਤੇ।
ਇੱਕ ਸਾਈਡ ਵਜਨ ਜ਼ਿਆਦਾ ਹੋ ਜਾਣਾ।
ਕੋਈ ਨਹੀਂ, ਗੱਬੇ ਬਹਿ ਜੀ ਬਾਅਦ ਚ। ਚਲੋ ਤੁਸੀਂ ਉਹ ਪਿੱਛੇ ਜਿਹੇ ਬਹਿ ਫਿਰ।
Guarda me.
Sì, dimmi.
Staccati i pedalò, eh. Non uniti, ma staccati i pedalò. Capito?
Non ho capito.
ਮੈਂ ਚਲਾਉਣਾ ਤੇ
Pedalò te da una parte.
Ok.
Lui, altro pedalò staccato.
Ah.
Capito?
Ok.
No vicino.
Capito.
Capito?
Sì, sì.
Remote ਮੇਰੇ ਹੱਥ 'ਚ।
ਵਿਊ ਦੇਖੋ ਬਾਈ ਇੱਥੋਂ ਯਾਰ, ਵਾਓ, ਕਿੰਨਾ ਘੈਂਟ ਆਉਂਦਾ। ਜਿੱਥੇ ਮਰਜ਼ੀ ਚੱਲੋ, ਹੁਣ ਤਾਂ ਆਪਣੀ ਹੈ ਆਪੇ ਇਹੀ ਤਾਂ ਵਧੀਆ ਚੀਜ਼ ਆ, ਕੋਈ ਇਹਦਾ ਖਤਰਾ ਨਾ ਨਹੀਂ। ਮੂਹਰੇ ਨੂੰ ਮਾਰਦਾ, ਪਿੱਛੇ ਨੂੰ ਮਾਰਦਾ?
ਹੁਣ ਮੂਹਰੇ ਨੂੰ ਆ।
ਮੂਹਰੇ ਨੂੰ ਮਾਰ ਲੈ ਇੱਧਰ ਨੂੰ। ਇੱਧਰ ਨੂੰ ਚੱਲ ਸੱਤੀ, ਪਿੱਛੇ ਨੂੰ ਮੋੜ। ਹਾਂ, ਡਰਾਈਵਰ ਆ ਗਏ ਬਾਈ। ਬਾਈ, ਬਹੁਤ ਸੋਹਣੀ ਲੋਕੇਸ਼ਨ ਹੈ, ਇੱਕ ਵਾਰ ਵਿਜ਼ਿਟ ਜ਼ਰੂਰ ਕਰਿਓ ਇੱਥੇ। ਬਾਕੀ ਮੈਂ ਤੁਹਾਨੂੰ ਐਨ ਪ੍ਰੋਪਰ ਲੋਕੇਸ਼ਨ ਤੁਹਾਨੂੰ ਬਾਅਦ 'ਚ ਦੱਸਦਾ ਮੈਂ ਵੀ ਕਿਵੇਂ ਤੁਸੀਂ ਪਹੁੰਚ ਸਕਦੇ ਹੋ ਇੱਥੇ ਤੇ ਹੋਰ ਐਕਟੀਵਿਟੀ ਕੀ ਕਰ ਸਕਦੇ ਹੋ। ਔਰ ਰਸਮ, ਚਾਓ ਜੋਬਨ, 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 ਜੋਬਨਾਂ ਨੇ ਜੈਕਟਾਂ ਪਵਾਈਆਂ ਵੀ। ਲੱਗਦਾ ਜ਼ੋਰ? ਚੱਲ ਪੱਟਾਂ ਦੀ ਐਕਸਰਸਾਈਜ਼ ਲਾ ਲਈ ਅੱਜ ਆਪਾਂ ਨੇ, ਕਿ ਨਹੀਂ ਬਾਈ? ਉਹੀ ਚੰਡੀਗੜ੍ਹ ਵਾਲਾ ਹੀ ਕੰਮ ਹੈ ਸੇਮ ਬਿਲਕੁਲ, ਜਿੱਦਾਂ ਆਪਾਂ ਚੰਡੀਗੜ੍ਹ ਚਲਾਉਂਦੇ ਰਹੇ ਹਾਂ। ਆਹ ਛੋਟੀ ਜਿਹੀ ਲੇਕ ਆ, ਦੋਹੇ ਪਹਾੜਾਂ ਦੇ ਗੱਭੇ ਬਣੀ ਹੋਈ ਹੈ। ਬਹੁਤ ਘੈਂਟ ਵਿਊ ਹੈ ਇੱਥੇ ਤੇ ਇੱਕ ਵਾਰ ਵਿਜ਼ਿਟ ਕਰਨਾ ਜ਼ਰੂਰ ਬਣਦਾ।
ਗਿਰ ਨਾ ਜਾਈਂ।
ਰਿਸ਼ਤੇਦਾਰ ਪਿੱਛੇ ਰਹਿ ਗਏ ਆਪਣੇ ਉੱਧਰ। ਕਿਹਦੀ ਲੰਨਾ? ਇਹ ਬਾਈ ਜਿਹੜੀ ਲੇਕ ਹੈ, ਇਹ ਈਦਨੇ 'ਚ ਪੈਂਦੀ ਹੈ, ਕਜਾਸਾ ਈਦਨੇ। ਤੁਸੀਂ ਕੋਈ ਵੀ ਆਪਣਾ ਭਰ ਕੇ ਆ ਸਕਦੇ ਹੋ। ਤੇ ਜਦੋਂ ਆਪਾਂ ਲੋਵਰੇ ਨੂੰ ਜਾਂਦੇ ਹਾਂ ਨਾ, ਬੈਰਗਮੋ ਤੋਂ ਲੋਵਰੇ ਨੂੰ, ਤਾਂ ਰਸਤੇ ਦੇ ਵਿੱਚ ਇਹ ਲੇਕ ਆਉਂਦੀ ਹੈ। ਤੁਸੀਂ ਜਦੋਂ ਕਦੇ ਵੀ ਲੋਵਰੇ ਘੁੰਮਣ ਗਏ ਤਾਂ ਇੱਥੇ ਜ਼ਰੂਰ ਰੁਕ ਕੇ ਜਾਇਓ ਤੇ ਆਹ ਐਕਟੀਵਿਟੀਆਂ ਜ਼ਰੂਰ ਕਰਕੇ ਜਾਇਓ, ਤੁਹਾਨੂੰ ਵਧੀਆ ਲੱਗੂਗਾ। ਲੋਵਰੇ ਵੀ ਇੱਥੋਂ ਤਕਰੀਬਨ ਅੱਧੇ ਘੰਟੇ ਦਾ ਰਸਤਾ ਹੋਰ ਆ ਲੋਵਰੇ ਦਾ ਵੀ, ਉਹ ਵੀ ਲਾਗੇ ਹੀ, ਇੰਨੀ ਦੂਰ ਨਹੀਂ ਲੇਕ ਉਹ ਵੀ।
ਲੋ ਜੀ, ਚਲਾਉਣ ਦੀ ਲੜਾਈ ਹੋਈ ਪਈ ਹੈ ਇੱਥੇ। ਜਦੋਂ ਥੱਕ ਗਏ ਆਪਣੇ ਆਪ ਚਲਾਉਣ ਲੱਗ ਜਾਣਾ, ਫਿਰ ਦੇਖੀ ਚਲੀ। ਤੇ ਫੋਟੋਆਂ ਕੈਪਚਰ ਕਰ ਰਹੇ ਬੰਦੇ ਸਾਡੇ। ਹੁਣ ਤਾਂ ਛੱਡ ਵੀ ਨਹੀਂ ਸੱਚੀ, ਆਪਣੇ ਆਪ ਚੱਲੂਗੀ ਨਹੀਂ।
ਨਾ ਨਾ ਬਣਾ।
ਰੇਤੇ ਦਾ ਜ਼ਿਆਦਾ ਤੇਜ਼ ਚਲਾ ਰਹੇ ਹਾਂ ਹਜੇ। ਚਲਾਉਣਾ ਪੁੱਤ। ਸਾਲਾ ਪਾਣੀ ਦਾ ਖੜਕਾ ਹੁੰਦਾ ਥੱਲੇ। ਡਰਦੇ ਤਾਂ ਨਹੀਂ?
ਰੇਸ ਲੱਗ ਗਈ ਰੇਸ।
ਮਾਸੀ ਡਰਦੀ ਥੋੜਾ ਜਿਹਾ। ਥੋੜਾ ਫਰਕ ਹੀ ਰੱਖੀ ਸੱਚੀ। ਉਹਨਾਂ ਨੇ ਬਾਈ ਗਾਈਡਲਾਈਨਸ ਇਹ ਇਹਨਾਂ ਦੀ ਵੀ ਜਦੋਂ ਵੀ ਆਪਾਂ ਲੇਕ ਦੇ ਵਿੱਚ ਆ ਗਏ ਨਾ, ਜਦੋਂ ਵੀ ਲੇਕ ਦੇ ਵਿੱਚ ਆ ਗਏ ਤਾਂ ਦੂਰੀ ਰੱਖਣੀ ਹੈ ਦੂਜੀ ਜਣੀ ਜਿਹੜੀ ਕਿਸ਼ਤੀ ਆ ਉਹ ਤੋਂ ਦੂਰੀ ਰੱਖਣੀ ਥੋੜੀ ਜੀ, ਕਿਉਂਕਿ ਕਈ ਵਾਰ ਉਹਦੇ ਹਾਦਸੇ ਹੋਏ ਆ, ਆਪਾਂ ਚੌੜ ਚੌੜ ਤੇ ਰੇਸਾਂ ਲਾਉਣ ਲੱਗ ਜਾਂਦੇ ਹਾਂ, ਉਹ ਚੀਜ਼ਾਂ ਨਾ ਕਰਿਓ ਇੱਥੇ। ਤੇ ਇਹ ਪੁੱਠੀ ਵੀ ਹੋ ਜਾਂਦੀ ਹੈ ਵੱਜ ਬੁੱਝ ਕੇ, ਆਪਣਾ ਸੇਫਟੀ ਰੱਖਿਓ ਜ਼ਰੂਰ। ਪਰ ਵਧੀਆ ਚੀਜ਼ ਹੈ ਯਾਰ, ਮਾੜੀ ਨਹੀਂ ਹੈਗੀ। 10 ਰੁਪਈਏ ਯਾਰ ਘੰਟਾ 9 ਯੂਰੋ ਚ ਕੋਈ ਮਾੜਾ ਨਹੀਂ। ਇੱਕ ਪਰ ਬੈਠੋ ਜਿੰਨੇ ਜਣੇ ਬੈਠ ਸਕਦੇ, ਮੂਹਰੇ ਵੀ ਜਗ੍ਹਾ ਹੈਗੀ ਆ, ਦੇਖੋ ਪਿੱਛੇ ਵੀ ਹੈ। ਘੱਟੋ ਘੱਟ ਜਿਵੇਂ ਹੁਣ ਕਿੰਨੇ ਬੈਠੇ ਆ ਆਪਾਂ? ਪੰਜ ਜਣੇ ਬੈਠੇ ਆ ਅਸੀਂ, ਦੋ ਜਣੇ ਹੋਰ ਬੈਠ ਸਕਦੇ ਹਾਂ ਹਜੇ। ਰੇਸ ਤਾਂ ਨਹੀਂ ਲਾਉਣੀ ਜੀ? ਅੱਛਾ, ਉਧਰ ਇੱਕ ਡਰਾਈਵਰ ਮਾੜਾ, ਇੱਧਰ ਡਰਾਈਵਰ ਦੋਹੇ ਸਹੀ ਹੈ। ਅੱਛਾ, ਹਵਾ ਦੇਖੋ ਯਾਰ ਕਿੰਨੀ ਘੈਂਟ ਲੱਗਦੀ ਹੈ ਨਾ ਭਾਈ, ਤੁਸੀਂ ਯਕੀਨ ਹੀ ਨਹੀਂ ਕਰ ਸਕਦੇ, ਇੰਨਾ ਸ਼ਾਨਦਾਰ ਵਿਊ ਹੈ ਨਾ। ਪਹਾੜੇ ਬਹੁਤ ਸੋਹਣੇ ਲੱਗਦੇ ਆ ਲੇਕ ਦੇ ਵਿੱਚੋਂ ਨਾ, ਸਾਹਮਣੇ ਪਹਾੜ ਦੇਖਦੇ ਨਾ ਦਿਲ ਖੁਸ਼ ਹੁੰਦਾ ਬਾਈ ਆ ਕੇ ਯਾਰ। ਜਦੋਂ ਕਦੇ ਵੀ ਟਾਈਮ ਲੱਗੇ ਨਾ ਬਾਈ, ਇੱਥੇ ਜ਼ਰੂਰ ਆ ਕੇ ਜਾਇਓ, ਤੁਹਾਨੂੰ ਮੈਂ ਰੈਕਮੈਂਡ ਕਰੂੰਗਾ। ਬਹੁਤ ਸੋਹਣੀ ਲੋਕੇਸ਼ਨ ਹੈ, ਬਹੁਤ ਜ਼ਿਆਦਾ। ਜ਼ੋਰ ਤਾਂ ਲੱਗਦਾ ਹੀ ਆ। ਬਲਾ ਬਲਾ, ਉਹ ਕਿੱਥੇ ਨਹੀਂ ਫਿਰਦੇ ਇੱਕ ਜੰਗਲ ਦੇ ਵਿੱਚ ਮੱਛੀਆਂ ਵਾਲੇ ਆ ਨਾ, ਉਹ ਫੜਦੇ ਆ ਇਹ। ਆਦਾ ਭਲਾ ਮੱਛੀ ਫੜ ਦੇਖਦੇ ਇਸ ਵਾਰ ਕਿਆ ਨਾ। ਯਾਰ ਆਪਾਂ ਹਵਾ ਤੋਂ ਆਪੋਜ਼ਿਟ ਚੱਲਦੇ ਨਾ, ਫੇਰ ਜ਼ੋਰ ਜ਼ਿਆਦਾ ਲੈਂਦੀ ਹੈ।
ਹੂੰ।
ਜੇ ਹਵਾ ਵੱਲ ਨੂੰ ਚੱਲਦੇ ਆ ਫੇਰ ਨਹੀਂ ਮਿਲਦੀ ਇਹ।
ਐਕਸਰਸਾਈਜ਼ ਹੁੰਦੀ ਆ ਪੱਟਾਂ ਦੀ।
ਹਾਂ, ਪੂਰੀ ਐਨ ਜਿੰਮ ਸਮਝ ਕੇ ਲੱਗੇ ਰਹੇ। ਇੱਕ ਨਹੀਂ।
ਭੰਗੜਾ ਨਾ ਪਾਵਾਂ?
ਪਿੱਛੇ ਰਹਿ, ਪਿੱਛੇ ਰਹਿ, ਪਿੱਛੇ ਰਹਿ।
ਪਿੱਛੇ ਟਿਊਬ ਵੀ ਦਿੱਤੀ ਹੋਈ, ਸਾਰਾ ਕੁਝ ਦਿੱਤਾ ਹੋਇਆ।
ਇੱਕ ਜਾਣੇ ਜੋਗੀ ਉਹ ਆ, ਉਹ ਪੰਜ ਜਣਿਆਂ ਨੂੰ ਕਿੱਥੇ ਕੱਢ ਲੂਗੀ?
ਉਹ ਫੜ ਕੇ ਖਿੱਚਣ ਨੂੰ ਆ।
ਖਿੱਚਣੇ ਨੂੰ ਆ।
ਕਿਸ਼ਤੀ ਦੇ ਵਿੱਚ ਖਿੱਚਣ।
ਬੜਾ ਸਾਈਡ ਖਿੱਚੀ ਆ, ਫੋਟੋ ਖਿੱਚ ਦੇ ਇੱਕ ਮਾੜੀ। ਚਲੋ ਦੇਖ। ਜਿਹੜੀ ਉਹ ਸਾਈਡ ਹੈ ਨਾ ਸੱਤੀ, ਸਾਰਾ ਗਰਿੱਲਿਆ ਤਾਂ ਹੁੰਦਾ ਉੱਧਰ। ਅਸੀਂ ਪਹਿਲਾਂ ਆ ਕੇ ਗਏ ਆ ਜਦੋਂ ਤੋਂ ਨਾ ਤਕਰੀਬਨ 2 ਸਾਲ ਪਹਿਲਾਂ ਉਹ ਜਗ੍ਹਾ ਤੇ। ਉਹ ਉੱਥੇ ਸਾਹਮਣੇ ਉਹ ਰੈਸਟੋਰੈਂਟ ਆ, ਬਾਰ ਵਗੈਰਾ ਵੀ ਆ, ਜੇ ਕਿਸੇ ਨੇ ਕੁਝ ਲੈਣਾ ਖਾਣ ਪੀਣ ਵਾਸਤੇ। ਤੇ ਪਾਰਕ ਬਣੀ ਵੀ ਬਹੁਤ ਸੋਹਣੀ ਉੱਥੇ ਪਿੱਛੇ। ਜਿਹੜੀ ਆਹ ਚੀਜ਼ ਪਹਿਲਾਂ ਸਾਫ਼ ਹੁੰਦੀ ਸੀ ਬਿਲਕੁਲ, ਐਨ ਵਿਊ ਵਧੀਆ ਦੇਖਦਾ ਹੁੰਦਾ ਸੀ ਉੱਥੇ ਤੋਂ। ਤੇ ਹੁਣ ਝਾੜ ਫੂਸ ਜਿਹੇ ਹੋ ਗਏ ਖਾਸੇ ਹੋਰ।
ਉਹ ਘੋੜੇ ਖੜੇ ਆ।
ਉਹ ਖੜੇ ਆ ਪਿੱਛੇ, ਉਹ ਖੜੇ, ਪਰ ਉਹ ਦੇਖਣੇ ਨਹੀਂ, ਦਰਖਤਾਂ ਦੇ ਓਹਲੇ ਆ।
ਫੋਨ ਚਲਾਉਣਾ ਤਾਂ ਪਿੱਛੇ।
ਜਿਹੜਾ ਤੁਸੀਂ ਉਹ ਸਾਹਮਣੇ ਦੇਖ ਰਹੇ ਹੋ ਪਹਾੜਾਂ ਦੇ ਉੱਤੇ ਘਰ ਬਣਿਆ ਹੋਇਆ, ਉਹ ਹੈਗਾ ਸਾਰਾ ਸ਼ਹਿਰ ਦੋਸੋ। ਜਿਹੜਾ ਤੁਸੀਂ ਆਹ ਸਕਰੀਨ ਦੇ ਵਿੱਚ ਦੇਖ ਰਹੇ ਨਾ, ਸਾਰਾ ਦੋਸੋ ਸ਼ਹਿਰ ਆ। ਤੇ ਆਹ ਜਿਹੜੇ ਪਹਾੜ ਆ, ਇਹਨਾਂ ਦੇ ਉੱਪਰ ਆਪਾਂ ਟਰੈਕਿੰਗ ਕਰਨ ਵੀ ਜਾ ਸਕਦੇ ਹਾਂ, ਪਰ ਉਹ ਫਿਲਹਾਲ ਮੈਨੂੰ ਪਤਾ ਨਹੀਂ ਵੀ ਕਿਹੜੀ ਸਾਈਡ ਤੋਂ ਜਾਂਦੇ ਆ। ਜਾਣੀ ਕਿ ਉੱਥੇ ਮੈਂ ਬੋਰਡ ਲੱਗਿਆ ਹੋਇਆ ਦੇਖਿਆ ਸੀ, ਜੇ ਮੈਨੂੰ ਪਤਾ ਹੋਇਆ ਮੈਂ ਤੁਹਾਨੂੰ ਉਹ ਵੀ ਦੱਸੂਗਾ, ਕਿਉਂਕਿ ਉਹ ਪਹਾੜ ਹੈ ਬੜੇ ਸੋਹਣੇ ਨੇ ਸਾਰੇ ਯਾਰ। ਇਹ ਸਾਰੇ ਦੇਖਣ ਵਾਲੇ ਫੈਮਿਲੀ ਵਿਜ਼ਿਟ ਪਲੇਸ ਆ, ਐਨ ਪੂਰੀ ਜਾਣੀ ਕਿ ਗੱਲਬਾਤ ਐਂਡ ਆ। ਕੀ ਕਰਦਾ ਲੱਡੂ? ਓ ਲੱਡੇ, ਥੱਲੇ ਨਾ ਗਿਰ ਜੀਂ। ਹਾਂ, ਮਗਰਮੱਛਾਂ ਵਿੱਚ, ਅੱਛਾ, ਐਡੇ ਐਡੇ ਮੱਛੀਆਂ, ਸ਼ਾਰਕ। ਹਾਂ, ਸ਼ਾਰਕ ਡਰਦਾ ਨਹੀਂ ਸ਼ਾਰਕ ਤੋਂ? ਸ਼ਾਰਕ ਤੋਂ ਨਹੀਂ ਡਰਦੀ ਇਹ। ਆ ਜਿਹੜਾ ਸਾਹਮਣੇ ਇਧਰੋਂ ਮੇਨ ਰੋਡ ਜਾ ਰਿਹਾ ਨਾ, ਇਹ ਸਿੱਧਾ ਜਾ ਕੇ ਲੋਵਰੇ ਮਿਲਦਾ। ਲੋਵਰੇ ਜਿਹੜੀ ਲੇਕ, ਬਹੁਤ ਸੋਹਣਾ ਸ਼ਹਿਰ ਆ ਲੋਵਰੇ ਵੀ। ਜੇ ਸਾਡੇ ਕੋਲ ਟਾਈਮ ਲੱਗਿਆ ਤਾਂ ਤੁਹਾਨੂੰ ਉਹ ਵੀ ਦਿਖਾਉਂਗੇ। ਤੇ ਫਿਲਹਾਲ ਸਾਡੀ ਜਾਣੀ ਕਿ ਅੱਜ ਜਿਹੜੀ ਪਲੈਨਿੰਗ ਸੀ, ਉਹ ਸਿਰਫ ਇੱਥੇ ਤੱਕ ਹੀ ਸੀ। ਤੇ ਜੇ ਟਾਈਮ ਲੱਗਿਆ, ਬਚਿਆ ਥੋੜ੍ਹਾ ਜਿਹਾ, ਤਾਂ ਫਿਰ ਅੱਗੇ ਵੀ ਜਾ ਕੇ ਆਵਾਂਗੇ। ਜਾਣੀ ਕਿ ਇੱਥੋਂ ਤਕਰੀਬਨ, ਜਿੱਕਣਾ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ, 25 ਤੋਂ ਅੱਧੇ ਘੰਟੇ ਦਾ ਰਸਤਾ ਮਸੀਂ ਹੈ। ਲੋਵਰੇ ਸ਼ਹਿਰ ਵੀ ਜ਼ਰੂਰ ਦੇਖਿਓ, ਜੇ ਕੋਈ ਇੱਥੇ ਆਏਗਾ ਨਾ, ਇੱਥੋਂ ਗਾਹਾਂ ਲੋਵਰੇ ਵੀ ਜਾ ਕੇ ਆਇਓ, ਉਹ ਵੀ ਸੋਹਣਾ ਚੀਜ਼ ਹੈ। ਜੇ ਕੋਈ ਲੋਵਰੇ ਗਿਆ ਤਾਂ ਇੱਥੇ ਸਟੇ ਕਰਕੇ ਜਾਇਓ 2-4 ਘੰਟੇ, ਤੁਹਾਨੂੰ ਵਧੀਆ ਲੱਗੂਗਾ। ਵੀ ਸਾਡੀ ਸ਼ਰਤ ਲੱਗ ਗਈ ਹੁਣ ਦੋਹਾਂ ਦੀ ਵੀ ਜਿਹਨੇ ਪਹਿਲਾ ਪੈਰ ਰੋਕੇ ਉਹ ਪੈਰ ਸੋ ਉਹ ਹਾਰ ਗਿਆ। ਤਕਰੀਬਨ 3-4 ਮਿੰਟ ਹੋ ਗਏ ਸਾਨੂੰ ਲੱਗਿਆ ਨੂੰ, ਬੱਸ ਹੋ ਗਈ ਪਰ। ਤੇ ਆ ਵੀ ਤੇਜ਼ ਹੋ ਗਈ ਹੁਣ ਸ਼ਿਪ ਜਿਹਾ ਜਿਹੜਾ ਲਿਆ ਆਹ। ਕਿਆ ਕਹਿੰਦੇ ਇਹਨੂੰ, ਕੀ ਕਹਿੰਦੇ ਇਹਨੂੰ? ਬੋਟ ਹੀ ਕਹਿੰਦੇ ਆ ਨਾ, ਬੋਟ ਜੋ ਵੀ ਹੈ। ਹਾਂ ਪੁੱਤ, ਹਾਂ, ਮੋਟਰ ਵਾਲੀ ਤਾਂ ਸਹੀ ਰਹਿੰਦੀ ਸੱਤੀ, ਆਪਣਾ ਘੁਮਾਈ ਚੱਲੋ ਉਹਨੂੰ ਇੱਧਰ ਨੂੰ ਉੱਧਰ ਨੂੰ।
ਕਿਉਂਕਿ ਆਪਾਂ ਆਪੋਜ਼ਿਟ ਆ ਨਾ ਹਵਾ ਦੇ। ਮੋੜੇ ਆਉਣਾ।
ਉੱਧਰ ਨੂੰ ਹੀ ਜਾਣਾ ਆਪਾਂ ਵੀ, ਆਪਾਂ ਦੂਰ ਆ ਗਏ।
ਹਾਂ, ਆਪਾਂ ਦੂਰ ਆਏ ਹੋਏ ਆ। ਜੋਬਨ, ਜੋਬਨ ਤਾਂ ਲੰਬਾ ਹੀ ਪੈ ਗਿਆ।
ਮੈਂ ਤਾਂ ਹੱਥ ਪਾਉਣਾ ਵਿੱਚ, ਮੇਰਾ ਹੱਥ ਤੇ ਹੋ ਗਿਆ।
ਪੂਰਾ ਇੱਕ ਨੰਬਰ ਵਿਊ ਹੋ ਬਾਈ ਐਨ। ਕਿਸੇ ਨਾ ਸਵਿਟਜ਼ਰਲੈਂਡ ਦੇ ਸ਼ਹਿਰ ਦਾ ਭੁਲੇਖਾ ਪਾਉਂਦਾ ਇਹ ਸ਼ਹਿਰ ਵੀ। ਆਲੇ ਦੁਆਲੇ ਇੱਕ ਦੇਖ ਲਓ ਕੰਢਿਆਂ ਤੇ ਵਸੇ ਹੋਏ ਸ਼ਹਿਰ ਤੇ ਗੱਭੇ ਛੋਟੀ ਜਿਹੀ ਲੇਕ ਆ। ਤੇ ਅੱਜ ਬੱਦਲਵਾਈ ਵੀ ਹੋਈ ਵੀ ਤੇ ਰੱਬ ਨੇ ਵੀ ਸਾਥ ਦਿੱਤਾ ਹੋਇਆ, ਇੰਨੀ ਧੁੱਪ ਨਹੀਂ ਲੱਗ ਰਹੀ।
ਭਾਜੀ ਨੇ ਹੱਥ ਪੈਰ ਹੌਲੀ ਕਰਤੇ ਮੈਨੂੰ ਲੱਗਦਾ, ਤਾਂ ਹੀ ਜ਼ੋਰ ਲੱਗਦਾ।
ਨਹੀਂ ਨਹੀਂ ਨਹੀਂ, ਕਾਹਨੂੰ ਕਰੇ ਆ ਵਹਿਮ। ਜੇ ਬਾਈ ਇੱਕ ਜਣਾ ਪੈਰ ਮਾਰਦਾ ਤਾਂ ਦੂਏ ਬੰਦੇ ਦਾ ਜ਼ੋਰ ਜ਼ਿਆਦਾ ਲੱਗਦਾ, ਇਸ ਕਰਕੇ ਦੋਏ ਜਣੇ ਇਕੱਠੇ ਪੈਰ ਮਾਰੂੰਗੇ ਤਾਂ ਜ਼ੋਰ ਨਹੀਂ ਲੱਗਦਾ। ਆ ਸਾਰੀਆਂ ਵੀ ਐਕਟੀਵਿਟੀਆਂ ਬਾਰਾਂ ਬੂਰਾਂ ਬਣੀਆਂ ਹੋਈਆਂ ਨੇ ਤੇ ਨਹਾਉਣ ਨੂਣ ਵਾਸਤੇ ਵੀ ਬਣਿਆ ਹੋਇਆ, ਜੇ ਕਿਸੇ ਨੇ ਨਹਾਉਣਾ ਵੀ ਹੈ ਲੇਕ ਦੇ ਵਿੱਚ ਆ ਕੇ ਨਹਾ ਵੀ ਸਕਦਾ। ਯਾਨੀ ਕਿ ਹਰੇਕ ਕਿਨਾਰੇ ਤੇ ਬਣੇ ਹੋਏ ਕੁਝ ਨਾ ਕੁਝ, ਉੱਧਰਲੇ ਕਿਨਾਰੇ ਤੇ ਬਣੀ ਹੋਈ ਤੇ ਇੱਧਰਲੇ ਕਿਨਾਰੇ ਤੇ। ਰੋਡ ਦੋਨੋਂ ਸਾਈਡ ਲੱਗਦੇ। ਰੋਤੇ ਓਕੇ।
ਇੱਕ ਆਏ ਨਾ।
ਡੁੱਬ ਗਈ।
ਜਾਂ ਨਿਕਲੂਗੀ ਜਾ ਕੇ ਗਿੱਲੇ।
ਕਿਹੜਾ ਦਿੱਤੀ ਆਪਣੇ?
ਉਹ ਨਹੀਂ ਭਾਜੀ, ਉਹ ਉੱਥੇ ਜਾਣਾ, ਉਹ ਦਰਖਤਾਂ ਕੋਲੇ।
ਬੱਲੇ ਬੱਲੇ, ਇੰਨੀ ਦੂਰ ਆ ਗਏ ਆਪਾਂ ਯਾਰ, ਕਮਾਲ ਹੋ ਗਈ। ਚੌ ਚੌ ਚ ਪਤਾ ਹੀ ਨਹੀਂ ਲੱਗਿਆ। ਉਹ ਤਾਂ ਹੀ ਉਧਰ, ਹਾਂ ਵੀ ਉਹ ਉਧਰ ਕਿਸ਼ਤੇ ਜਰਾ ਚੱਲਦੀਆਂ। ਸਹੀ ਹੈ, ਸਹੀ ਹੈ।
ਉਹ ਟਰਾਈ ਕਰ ਲੈ, ਤੂੰ ਵੀ ਕਰ ਲੈ ਟਰਾਈ ਲੈ।
ਪਰ ਹੱਥ ਲੱਤ ਛੱਡੋ।
ਉਦੋਂ ਪੈਰ ਫਸ ਜਾਣਾ ਤੇਰਾ ਉਹ ਚ ਫਿਰ। ਜੋਬਨ ਕਹਿੰਦਾ ਮੈਂ ਵੀ ਟਰਾਈ ਕਰਨੀ ਆ।
ਕਿੱਧਰ ਨੂੰ ਜਾਈਦਾ?
ਉਹ ਤੇਰੇ ਪੈਰ ਛੋਟੇ ਆ ਹਜੇ, ਲੱਤਾਂ ਛੋਟੀਆਂ ਤੇਰੀਆਂ, ਜੇ ਬੜਾ ਹੋਊਗਾ ਨਾ ਫੇਰ ਤੂੰ ਕਰੀ, ਠੀਕ ਹੈ? ਓਕੇ।
ਆ ਜਾ।
ਇੱਥੋਂ ਲਈ ਸੀ ਬੋਟ ਆਪਾਂ ਨੇ।
ਉਹ ਦੇਖੋ।
ਉਹ ਸਾਹਮਣੇ ਬਾਰ ਰੈਸਟੋਰੈਂਟ ਵਾਲਾ, ਉਹਨਾਂ ਦੇ ਵਿੱਚ ਆ ਸਾਰੀ ਐਕਟੀਵਿਟੀ ਦੇ ਵਿੱਚ ਰੈਸਟੋਰੈਂਟ ਵਗੈਰਾ ਸਾਰਾ ਕੁਝ ਉਹਨਾਂ ਦਾ
ਪਾਪਾ, ਉਹ ਦੇਖੋ ਬਾਲ। ਪਾਪਾ, ਉਹ ਦੇਖੋ ਬਾਲ। ਪਾਪਾ, ਟੈਂਟਰ ਕਾਟਿਆ ਬਾਲ।
ਹੈ ਪੁੱਤ।
ਟੈਂਟਰ ਕਾਟਿਆ ਬਾਲ।
ਤੇ ਮੋੜ ਬਾਈ ਕਰਦੇ ਸੈਟਿੰਗ ਜੀ ਦੀ।
ਉਹ ਦੇਖੋ ਪਾਪਾ।
ਲੋ ਜੀ, ਆਪਾਂ ਆਪਣੀ ਲੋਕੇਸ਼ਨ ਤੇ ਆ ਗਏ। 1.5 ਘੰਟਾ ਲਾਇਆ ਏ, ਲੱਤਾਂ ਦੁਖਣ ਲੱਗ ਗਈਆਂ, ਪਰ ਸਵਾਦ ਇੰਨਾ ਜ਼ਿਆਦਾ ਆਇਆ ਨਾ। ਹਾਂ, ਕਹਿੰਦਾ ਵਧੀਆ ਚਲਾਉਂਦੇ ਤੁਸੀਂ, ਡਰਾਈਵਰ ਵਧੀਆ, ਰੱਖ ਲਓ ਸਾਨੂੰ ਕੰਮ ਤੇ ਇੱਥੇ ਲੋਕ ਘੁਮਾਉਣ ਨੂੰ।
Tranquillo.
ਬਸ ਛੱਡ ਦੇ।
Aspettate.
Okay okay, ਬਸ ਛੱਡ ਦੇ, ਬੰਨ ਲੈਣ ਦੋਨੋਂ ਪਹਿਲਾਂ ਬੰਨੇ ਤੇ ਫਿਰ ਉਤਰਿਓ।
ਮੈਂ ਰਹਿ ਜੂ, ਫੋਨ ਨਹੀਂ ਰਹਿੰਦਾ।
ਚਲਿਏ, ਉਤਰੋ ਬਾਈ।
ਆਹ ਦੇਖੋ, ਮਿੱਟੀ ਨਿਕਲੀ ਹੋਈ ਸੀ ਕਿੱਥੇ?
ਆਹਾ ਹਾਂ ਹਾਂ, ਬਸ ਫੋਨ ਚੱਕ ਲੈ।
Giù giubbino. No, numero 18 dentro nel bar, capito?
Ok, numero 18.
E ritiri il documento.
Va bene, grazie.
Questo a me, giubbettino.
Ah sì. ਆ ਤੇਰੇ ਪੁੱਤ ਖੋਲ ਕੇ।
Che fai?
ਸੀ। ਲੋ ਜੀ, ਫਾਈਨਲੀ ਬਾਹਰ ਆ ਗਏ। ਲੱਤਾਂ ਸਿੱਧੀਆਂ ਕਰੀਆਂ ਹੁਣ ਆ ਕੇ ਪਹਿਲਾਂ ਤਾਂ। ਹਾਂਜੀ, ਲੱਤਾਂ ਦੁਖਦੀਆਂ ਵੀ। ਇੱਥੇ ਬਈ ਪਗਾਰੇ ਕਰਨੇ ਪੈਂਦੇ ਬਾਹਰ ਦੇ ਉੱਤੇ। ਇੱਥੇ ਆਪਣੇ ਇੱਕ ਡਾਕੂਮੈਂਟ ਛੱਡਣਾ ਪੈਂਦਾ, ਫਿਰ ਇਹ ਦੇ ਦੇ ਵਾਪਸ ਆਉਣ ਲੱਗੇ ਪਗਾਰੇ ਕਰਨੇ ਪੈਂਦੇ ਨੇ।
9 euro per 9 euro per pedalò.
ਜਦੋਂ ਬਾਈ ਤੁਸੀਂ ਕੋਈ ਘੁੰਮਣ ਆਇਆ ਨਾ, ਜਦੋਂ ਵੀ 1 ਘੰਟੇ ਵਾਲੀ ਲਿਓ, 2 ਘੰਟੇ ਤਾਂ ਬਹੁਤ ਜ਼ਿਆਦਾ ਹੋ ਜਾਂਦੇ ਆ, ਲੱਤਾਂ ਦੁਖਣ ਲੱਗ ਜਾਂਦੀਆਂ। ਅਸੀਂ ਤਕਰੀਬਨ ਡੇਢ ਡੇਢ ਘੰਟਾ ਕੁ ਲਾਇਆ, ਪਰ ਸਾਡੀ ਲੱਤਾਂ ਦੁਖਣ ਲੱਗ ਗਈਆਂ। ਤੁਸੀਂ ਸਿਰਫ 1 ਘੰਟੇ ਵਾਲੀ ਲਿਓ, ਐਨ ਪੂਰਾ ਇੰਜੋਏ ਹੋ ਜਾਣਾ 1 ਘੰਟੇ 'ਚ। ਜੇ 5-4 ਮਿੰਟ ਉੱਪਰ ਵੀ ਹੋ ਜਾਣਾ, ਕੁਛ ਨਹੀਂ ਕਹਿੰਦੇ ਹੈਗੇ, ਕੋਈ ਚੱਕਰ ਨਹੀਂ। ਤੇ ਬਾਕੀ 1 ਘੰਟੇ ਵਾਲੀ ਲਿਓ। ਜੇ ਉਹ ਵਿੱਚ ਚਲੇ ਜਾਓ, ਜੇ ਤੁਹਾਨੂੰ ਜ਼ਿਆਦਾ ਇੰਜੋਏ ਲੱਗਿਆ ਤਾਂ ਆਪਣਾ ਲੇਟ ਆ ਜਿਓ। ਪੈਸੇ ਉਸ ਹਿਸਾਬ ਨਾਲ ਲੈ ਲਏ ਇਹਨਾਂ ਨੇ ਜਦੋਂ ਤੁਸੀਂ ਬਾਹਰ ਨਿਕਲੋਗੇ। ਜੇ ਤੁਸੀਂ 2 ਘੰਟੇ ਬਾਅਦ ਨਿਕਲੇ ਤਾਂ 2 ਘੰਟੇ ਦੇ, ਜੇ 1 ਘੰਟੇ ਬਾਅਦ ਨਿਕਲੇ ਤਾਂ 1 ਘੰਟੇ ਦੇ। ਤੇ ਲੋਕੇਸ਼ਨ ਬਹੁਤ ਸੋਹਣੀ ਹੈ, ਫੈਮਿਲੀ ਵਾਲੀ ਲੋਕੇਸ਼ਨ ਹੈ ਪੂਰੀ। ਤੇ ਇੱਥੇ ਪਾਰਕਾਂ ਵੀ ਬਣੀਆਂ ਹੋਈਆਂ, ਟੇਬਲ ਟੂਬਲ ਲੱਗੇ ਹੋਏ ਨੇ। ਤੁਸੀਂ ਆਪਣਾ ਘਰ ਤੋਂ ਸਮਾਨ ਲਿਆ ਕੇ ਇੱਥੇ ਖਾ ਪੀ ਵੀ ਸਕਦੇ ਹੋ ਤੇ ਆਪਣਾ ਦਿਨ ਵਧੀਆ ਇੰਜੋਏ ਕਰ ਸਕਦੇ ਹੋ। ਦੇਖੋ, ਆਹ ਬੱਚਿਆਂ ਕੋਈ ਖਤਰੇ ਵਾਲੀ ਚੀਜ਼ ਨਹੀਂ, ਬੱਚੇ ਨਾਰਮਲ ਆਪਾਂ ਥੋੜੇ ਜਿਹੇ ਤੰਗ ਕਰਦੇ ਆ, ਆਪਾਂ ਵਰਾ ਸਕਦੇ ਉਹਨਾਂ ਨੂੰ ਉੱਦਾਂ। ਹਾਂ, ਜੋਬਨ ਵਧੀਆ ਕਰਦਾ ਉਹ ਦੇਖ।
ਬਾਜੀ, ਆ ਦੇਖੋ।
ਮਨਕੀਰਤ ਦਿਖਾਈ ਦਾ ਉਹ ਬੱਲੇ, ਬਰਾਵੋ।
ਆ ਪੈਰਾਂ ਤੇ।
ਉਹ ਰਾ ਸਾਹਮਣੇ ਹਾਂ, ਥੱਕ ਗਈ ਨੇ ਪੁੱਤ, ਆ ਜਾ ਅੱਗੇ ਖਾਣੇ ਆ ਜਾਓ। ਉਹ ਲੰਘ ਕੇ ਸਾਰੇ, ਉਹ ਦੇਖੋ ਉਹ ਆ ਜਾ ਪੁੱਤ ਨੀ ਮੇਰਾ ਬਾਈ ਬਣ ਕੇ। Andiamo. ਹੋਰ ਕਹਾਂ buono gelato ਮਿਲਦੀ ਕਹਾਂ? ਇਹਦਾ ਆਹੀ ਪੰਗਾ ਰਹਿੰਦਾ ਵੀ। ਇੱਥੇ ਥੋੜਾ ਜਿਹਾ ਪਾਸੇ ਜਾਤਾ ਜਾ ਕਰਿਆ, ਤੁਰੇ ਫਿਰੇ ਲੇਕ ਦੇ ਕਿਨਾਰੇ। ਹੁਣ ਗਾਹਾਂ ਜਾ ਕੇ ਲੋਵਰੇ ਜਿਹੜਾ ਸ਼ਹਿਰ ਆ, ਉਹ ਦੇਖਣ ਚੱਲੇ ਹੁਣ। ਇੱਥੋਂ ਜਾਣੀ ਕਿ 18 ਮਿੰਟ ਦੀ ਵਾਟ ਤੇ ਆ ਉਹ, 18 ਮਿੰਟ ਲੱਗਣੇ ਇੱਥੋਂ, ਤਕਰੀਬਨ 17-18 ਕਿਲੋਮੀਟਰ ਹੋਣਾ ਹੋਰ। ਹੁਣ ਤੁਹਾਨੂੰ ਉਹ ਦਿਖਾਉਣੇ ਜਾ ਕੇ। ਗੱਡੀਆਂ ਬਈ ਬਿਲਕੁਲ ਛਾਵਾਂ ਚ ਲਾਈਆਂ ਵੇ। ਦੇਖੋ ਗੱਡੀਆਂ ਵਾਸਤੇ ਕਿੰਨਾ ਸੋਹਣਾ ਬਣਿਆ ਹੋਇਆ ਬੇਲਾਂ ਜੀ ਨਾਲ, ਕਿੰਨੀ ਘੈਂਟ ਚੀਜ਼ ਬਣਾਈ ਵੀ ਹੈ। ਤੇ ਸਾਹਮਣੇ ਇੱਥੋਂ ਲੇਕ ਦਾ ਵਿਊ ਆ। ਹੁਣ ਇਹਨੂੰ ਕਰਦੇ ਆ ਬਾਏ ਬਾਏ ਤੇ ਹੁਣ ਚੱਲਦੇ ਆਪਾਂ ਅੱਗੇ, ਜਿਹੜਾ ਤੁਹਾਨੂੰ ਦੱਸਿਆ ਜਿੱਦਾਂ ਲੋਵਰੇ। ਲਾ ਕਪੀਤਾਨੋ ਸ਼ਿਪ ਦੇਖ ਲਓ, ਪੁਰਾਣੇ ਜ਼ਮਾਨੇ ਦੀ ਸ਼ੇਪ ਦਾ ਬਣਾਇਆ ਵਾ, ਜਿੱਦਾਂ ਪੁਰਾਣੇ ਟਾਈਮਾਂ 'ਚ ਹੁੰਦਾ ਸੀ। ਇਹ ਉੱਪਰ ਫਲੈਗ ਵੀ ਲਾਇਆ ਵਾ, ਬਹੁਤ ਸੋਹਣਾ ਲੱਗਦਾ। ਪਤਾ ਨਹੀਂ ਤੇ ਦਿਖਾਵੇ ਵਾਸਤੇ ਲਾਇਆ ਵਾ, ਪਤਾ ਨਹੀਂ, ਨਹੀਂ ਚੱਲਦਾ ਉਦਾਂ ਵੈਸੇ ਸਾਰਾ ਕੁਝ ਆ। ਇਹ ਚੱਲਦਾ ਕੋਲਿਆਂ ਨਾਲ ਬਾਈ ਜੀ। ਆ ਦੇਖੋ, ਦੇਖ ਰਹੇ ਨੇ ਤੁਸੀਂ ਭੱਠੀਆਂ ਉੱਪਰ ਉਹਦਾ ਧੂੰਆਂ ਨਿਕਲਦਾ ਉੱਥੇ, ਇਹ ਕੋਲਿਆਂ ਨਾਲ ਚੱਲਦਾ ਸਾਰਾ। ਬਹੁਤ ਪੁਰਾਣਾ ਲੱਗਦਾ ਦੇਖਣ ਨੂੰ ਤਾਂ।